ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਸਿੱਖ ਭੈਣੋ ਭਰਾਵੋ, ਮੈਨੂੰ ਦੱਸਿਓ ਜਰਾ ਵੀ, ਤੇ ਨਾਲੇ ਤੁਹਾਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਸ਼ੇਅਰ ਕਰਕੇ ਲਾਹਨਤਾਂ ਪਾਓ। ਮੈਨੂੰ ਦੱਸੋ ਵੀ ਇਹ ਕਿਹੜੇ ਪਾਸਿਓਂ ਗੁਰਸਿੱਖ ਨੇ ਕਿ ਮਨਮੁਖ ਨੇ? ਕਿਰਪਾਨ ਦੇਖੋ ਕਿੱਡੀ ਲਟਕਾਈ ਆ, ਲਟਕਾਈ ਕਹੂੰਗਾ ਹੁਣ ਮੈਂ। ਤੇ ਸਿਰ ਤੇ ਦਮਾਲੇ ਦੇਖੋ ਇਹਨਾਂ ਦੇ, ਦੋਵਾਂ ਜੀਆਂ ਦੇ ਦਮਾਲੇ ਬੰਨ੍ਹੇ ਨੇ, ਅੰਮ੍ਰਿਤਧਾਰੀ ਨੇ। ਲੋਕ ਬੜੀ ਵਾਹ ਵਾਹ ਕਰਦੇ ਹੋਣਗੇ ਆਨੰਦ ਕਾਰਜਾਂ ਵੇਲੇ ਵੀ ਗੁਰਸਿੱਖਾਂ ਦੇ ਆਨੰਦ ਹੋ ਰਹੇ ਨੇ। ਗੁਰਸਿੱਖ ਲੜਕੀ ਹੈ, ਗੁਰਸਿੱਖ ਲੜਕਾ ਹੈ। ਪਰ ਆਨੰਦਾਂ ਤੋਂ ਅਗਲੇ ਦਿਨ ਆਹ ਦੇਖੋ ਦਰਖਤਾਂ ਦੀ ਪੂਜਾ ਕਰੀ ਜਾਂਦੇ ਆ। ਕਮਾਲ ਦੀ ਗੱਲ ਆ ਯਾਰ, ਇਹ ਕਿਹੜੇ ਮਰਜ਼ਾਦਾ ਵਿੱਚ ਲਿਖਿਆ ਹੈ? ਮਹਾਰਾਜ ਦੇ ਫਿਰ ਫੇਰੇ ਕਰਕੇ, ਮਹਾਰਾਜ ਦੀਆਂ ਪਰਿਕਰਮਾ ਕਰਕੇ ਤੁਹਾਨੂੰ ਸਕੂਨ ਨਹੀਂ ਮਿਲਿਆ, ਜਿਹੜੀਆਂ ਦਰਖਤਾਂ ਦੇ ਪਰਿਕਰਮਾ ਕਰਦੇ ਫਿਰਦੇ ਹੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸ਼ੇਅਰ ਕਰਕੇ ਇਹਨਾਂ ਨੂੰ ਫਿੱਟ ਲਾਹਨਤਾਂ ਪਾਓ, ਪਤਾ ਲੱਗੇ ਇਹਨਾਂ ਨੂੰ ਵੀ ਅਸੀਂ ਕਰਦੇ ਕੀ ਫਿਰਦੇ ਹਾਂ ਦੁਨੀਆ ਦੇ ਵਿੱਚ। ਮਹਾਰਾਜ ਦੀ ਬਿਲਕੁਲ ਹੀ ਪਰਵਾਹ ਨਹੀਂ। ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ।